ਵਕਫਰ ਕਿਸਾਨ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ ਕੀਤਾ ਗਿਆ ਬੰਦ ਗੱਲਬਾਤ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਅਫਸਰਾਂ ਦੇ ਦਫ਼ਤਰਾਂ ਦੇ ਤੱਕੇ ਖਾ ਰਹੇ ਅਤੇ ਕਈ ਮੰਗ ਪੱਤਰ ਵੀ ਦਿੱਤੇ ਪਰ ਸਾਡੇ ਗੰਨੇ ਦੀ ਬਕਾਇਆ ਰਾਸ਼ੀ ਨਹੀਂ ਮਿਲੀ ਜੇ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਕਰੀਬ 250 ਕਰੋੜ ਰੁਪਇਆ ਹੈ ਜੋ ਗੰਨਾ ਮਿਲਾ ਤੋਂ ਲੈਣਾ ਹੈ ਪਰ ਇਸ ਦੇ ਬਾਵਜੂਦ ਕਿਸੇ ਨੇ ਵੀ ਸਾਨੂੰ ਬਕਾਇਆ ਨਹੀਂ ਦਿੱਤਾ ਜਿਹੜੀ ਮੌਜੂਦਾ ਫਸਲ ਹੈ ਇਹ ਹੜਾਂ ਕਰਕੇ ਖਰਾਬ ਹੋ ਰਹੀ ਹੈ ਜੇਕਰ ਸਾਨੂੰ ਬਕਾਇਆ ਰਾਸ਼ੀ ਨਹੀਂ ਮਿਲਦੀ ਤਾਂ ਅਸੀਂ ਆਪਣੇ ਬੱਚਿਆਂ ਦੀ ਫੀਸਾਂ ਵੀ ਨਹੀਂ ਤਾ ਸਕਾਂਗੇ ਇਸ ਲਈ ਜਦ ਤੱਕ ਸਾਨੂੰ ਬਕਾਇਆ ਰਾਸ਼ੀ ਨਹੀਂ ਮਿਲਦੀ ਇਹ ਹਾਈਵੇ ਬੰਦ ਰਹੇਗਾ ਦੇਖੋ ਅੱਜ ਜਿਹੜੇ ਆ ਮੇਰੇ ਖਿਆਲ ਕਹਿੰਦਾ ਸਾਡੇ ਕੋਲ ਚਾਰ ਕਿ ਜੁਨੀਅਨ ਇੱਥੇ ਪਹੁੰਚਣਗੇ ਪਗੜੀ ਸੰਭਾਲ ਟੱਟਾ ਲੈਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜੱਥੇਬੰਦੀ ਉਹ ਵੀ ਉਹਨਾਂ ਦੀ ਵੀ ਕਾਲ ਆਈ ਹੈ ਪਰਸੂ ਸਾਨੂੰ ਮਿਲ ਕੇ ਵੀ ਗਏ ਆ ਕੱਲ ਵੀ ਉਹਨਾਂ ਦੇ ਬੰਦੇ ਫਟ ਕੋ ਪਹੁੰਚੇ ਹੀ ਉਹ ਵੀ ਸਾਡੇ ਕੋਲ ਮੇਰੇ ਖਿਆਲ ਚੰਦੀ ਮਿੰਟਾਂ ਤੱਕ ਪਹੁੰਚਣ ਵਾਲੇ ਆ ਉਹਨਾਂ ਤੋਂ ਇਲਾਵਾ ਦਵਾਬਾ ਕਿਸਾਨ ਅਸ਼ਰਚ ਕਮੇਟੀ ਆ ਜੰਗਵੀਰ ਸਿੰਘ ਜੀ ਚੋਹਾਨ ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਨਵੇਂ ਬੰਦੇ ਭੇਜਣਾ ਪ੍ਰਧਾਨ ਜੀ ਉੱਥੇ ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ ਹੋਰ ਅੱਧਾ ਘੰਟਾ ਵੱਧ ਤੋਂ ਵੱਧ ਘੰਟਾ ਲੱਗ ਜਾਊ ਕਿਉਂਕਿ ਦੂਰੋਂ ਆਉਣਾ ਹੁੰਦਾ ਟਾਈਮ ਵੱਧ ਘੱਟ ਲੱਗ ਜਾਂਦਾ ਦੇਖੋ ਕਾਰਨ ਮੈਂ ਆਪਣੇ ਬੜਾ ਦੁਖੀ irdena ਕਹਿਣਾ ਕਿ ਬੜਾ ਜਦੋਜਿਤ ਕਰਕੇ ਤੇ ਫਸਲ ਪਾਲਦੀ ਹੈ ਬਹੁਤ ਔਖੇ ਔਕੇ ਤਾਂ ਹੁਣੇ ਵੇਖੋ ਆ ਜੋ ਜੀ ਹੁਣ ਹਾਲਤ ਹੰਡੀ ਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀ ਆ ਕਿ ਅੱਗ ਲੱਗ ਜਾਣੀ ਕੀੜਾ ਫਸਲ ਆਪਣੇ ਬੱਚਿਆਂ ਵਾਂਗ ਪਾਲੀਦੀ ਐ ਸਿਰ ਬੱਚਿਆਂ ਨੂੰ ਆਪਣੇ ਐਡੇ ਵਧੀਆ ਵਧੀਆ ਸੰਧ ਬਣਾ ਕੇ ਲੋਕਾਂ ਨੇ ਬਣਾਇਆ ਜਿਹੜੇ ਜਦੋਂ ਖਰਦੇ ਆ ਆਪਾਂ ਮਿਲਣਾ ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ ਕੱਟ ਕੇ ਉਹਨੂੰ ਮਿਲ ਚ ਖੜਦੇ ਵੇਚਦੇ ਆ ਵੇਚਣ ਤੋਂ ਬਾਅਦ ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬੈਣਾ ਪੈਂਦਾ ਬੜਾ ਮਨ ਦੁਖੀ ਤੇ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਜਾਂ ਗੰਨੇ ਦੇ ਪੈਸੇ ਆ ਸਾਡੇ ਯਾਰ ਗੰਨੇ ਦੇ ਪੈਸੇ ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਤੇ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ ਤਿੰਨਾਂ ਮਹੀਨੇ ਚੱਲਿਆ ਉਸ ਦਿਨ 300 ਕੁਝ ਕਰੋੜੀ ਔਰ ਕਾਰਪੋਰੇਟ ਮਿਲਾਂ ਦਾ ਕੋਈ ਜਿਹੜਾ ਸਾਡੇ ਰੋਲਾ ਪਾਉਣ ਨਾ ਕੁਝ ਇਹਨਾਂ ਨੇ 50 60 ਕਰੋੜ ਪਾਸਾ ਵਾ ਹੁਣ ਵੀ ਮੇਰਾ خیال ਕਹਿੰਦਾ 250 ਕਰੋੜ ਦੇ ਲੱਗੇ ਛਾਕੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ ਤੇ ਸਰਕਾਰ ਦੀ ਨਿੰਦ ਨਾਰਾ ਕੀ ਦੇਖੋ ਤੁਸੀਂ ਕਿ ਆਉਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣਿਆ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ ਇਹ ਸਾਨੂੰ ਅਸੀਂ ਉਹ ਹੜਪੀਟਾਂ ਨੂੰ ਰਿਲੀਜ਼ ਦੇਣੀ ਆ ਕੋਈ ਬੇਤੁਹੀ ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਸਰਕਾਰਾਂ ਵਾਸਤੇ ਜਿਹੜੇ ਇਹ ਆ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ ਉਹ ਫੰਡ ਕਿੱਥੇ ਉਹਨਾਂ ਨੇ ਵਰਤਣ ਤੁਸੀਂ ਹਰ ਖੇਤਰਾਂ 'ਚ ਵੀ ਗਏ ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿਦਾਂ ਦੇ ਨਜ਼ਰ ਆਏ ਮੈਨੂੰ ਨਹੀਂ ਦਿਖਿਆ ਕਿਤੇ ਜਿਹੜਾ ਇਹ 250 ਕਰੋੜ ਰੁਪਈਆ ਵਾ ਕੀ ਲੱਗਦਾ ਕਿ ਇਹ ਧਰਨਾ ਲੱਗਨ ਨਾਲ ਉਹਨੂੰ ਪਹੁੰਚਿਆ ਦੇਖੋ ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ 13 ਮਹੀਨੇ ਮੋਦੀ ਕੋ ਕਾਨੂੰਨ ਵਾਪਸ ਕਰਾ ਸਕਦੇ ਹਾਂ ਕੀ ਗੱਲ ਇਹ ਹੈ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ ਇਹ ਧਰਨਾ ਲੱਗ ਉਹਨਾਂ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰਾ ਸਾਡੇ ਮਕਰ ਬਹੁਤ ਬੈਠਾ ਮੈਂ 32 ਕਿਸਾਨ ਜਥੇਬੰਦੀਆਂ ਦੇ ਵਿੱਚਾਂ ਸੰਯੁਕਤ ਮੋਰਚੇ ਦਾ ਮੈਂਬਰ ਆ ਮੈਂ 32ਆਂ ਨੂੰ ਮੈਂ 32ਆਂ ਬੱਤੀਆਂ ਨੂੰ ਮੰਨਦਾ ਹੁਣ ਹੁਣ ਮੈਂ ਅੱਜ ਤੋਂ ਬਾਅਦ 32ਆਂ ਨੂੰ ਵੰਗਾਰੂਗਾ ਕੱਲ ਦੀ ਜਿਹੜੀ ਉਹਨਾਂ ਨੂੰ ਦਊਗਾ ਕਿ ਤੁਸੀਂ 32 ਜਾਣੇ ਤਾਂ ਅਸੀਂ ਦਿੱਲੀ ਜਾਂਦੇ ਰਹੇ ਹੁਣ ਤਗੜੇ ਹੋ ਕੇ ਭਾਵੇਂ ਲੁਧਿਆਣੇ ਟੱਕ ਦੋ ਤੁਸੀਂ ਨਹੀਂ ਦੂਰ ਆ ਸਕਦੇ ਉਧਰ ਪਰ ਰੋਕ ਦੋ ਪਰ ਇਹ ਪੈਸੇ ਇਹ ਸਰਕਾਰ ਕੋਲ ਲੈ ਕੇ ਰਵਾਂਗਾ ਕਾਇਦਾ ਇਹ ਨਹੀਂ ਸਰਕਾਰ ਵੱਲ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੂੰ ਸਰਕਾਰ ਦੇ ਨੇ ਇਹਦਾ ਜਿਹੜਾ ਟੋਟਲ ਪੇਮੈਂਟ 779.86 ਕਰੋੜ ਸੀ ਉਹਦੇ ਵਿੱਚੋਂ 679.33 ਸੈਂਟੀ ਕਰੋੜ ਜਿਹੜੀ ਪਾਤੀ ਗਈ ਹੈ ਸਾਹ 100 ਕਰੋੜ ਰਹਿ ਗਈ ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜੀ ਜਿਹੀ ਕਰਕੇ ਜਿਹਦੀ ਪਈ ਵੀ ਹੈਗੀ ਪਿਛੇ 1 ਮਹੀਨੇ ਵਿੱਚ ਪਰ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ ਚ ਪੈ ਵੀ ਜਾਵੇ ਪਰ ਨਾ ਫਿਰ ਕਿੰਦੋਂ ਤੱਕ ਤਿਤਨਾ ਹੀ ਨਹੀਂ ਜਦੋਂ ਤੱਕ ਇਹ ਹੁਣ ਚਲ ਰਹੀ ਸੀ ਜਦੋਂ ਜਿਹੜੇ ਖਾਦੇ ਪੈਸੇ ਕਦੇ ਇਹ ਗੰਡੇ ਦੇ ਪਏ ਮੈਂ ਜੀ ਸੁਖਜਿੰਦਰ ਸਿੰਘ ਪੰਡਤ ਕਤਵਾਲ ਤੋਂ ਮਾਤਾ ਸਾਹਿਬ ਜੀ ਦਾ ਪੰਜਾਬ ਦੇ ਪ੍ਰਧਾਨ ਅੱਜ ਦਾ ਕਾਰਨ ਅੱਜ ਦਾ ਕਾਰਨ ਇਹ ਆ ਜੀ ਵੀ ਅੱਜ ਚੌਥਾ ਦੇਣਾ ਸਾਨੂੰ ਧਰਨਾ ਲਾਇਆ ਇਹਨੂੰ ਇੱਥੇ ਪਹਿਲਾਂ ਅਸੀਂ ਉੱਥੇ ਗਰਦਾਸਪੁਰ ਵੀ ਲਾਇਆ ਸੀ ਟੈਂਕ ਚੌਕ 'ਚ ਹਾਂ ਏਡੀ ਸਾਹਿਬ ਨੇ ਇਹ ਸਾਹਿਬ ਨੇ ਵਾਅਦਾ ਕੀਤਾ ਸੀ ਸਾਡਾ ਵੀ ਅਸੀਂ 15 ਅਗਸਤ ਤੱਕ ਮਦਰਾ ਪਾ ਦੇਵਾਂਗੇ 15 ਅਗਸਤ ਤੱਕ ਸਾਰੀ ਪੇਮੈਂਟ ਪੈ ਜੇਗੀ 19 ਨੂੰ ਖੁਡੀਆਂ ਨਾਲ ਮੀਟਿੰਗ ਵੀ ਰੱਖੀ ਸੀ ਉਹਨਾਂ ਨੇ ਵੀ ਤੁਹਾਨੂੰ ਸਾਨੂੰ ਨਿਆ ਕੋਈ ਨਹੀਂ ਦਿੱਤਾ ਅਹੀਂ ਐਂਡ ਵੇਖ ਕੇ ਅੱਜ ਅਹੀਂ ਸਾਨੂੰ ਕੋਈ ਚਾਹ ਨਹੀਂਗਾ ਵੀ ਅਸੀਂ ਹਾਈਵੇ ਇੱਥੇ ਆ ਜਾਮ ਕਰੀਏ ਅਸੀਂ ਉੱਥੇ ਵੀ ਉਹ ਤੇ ਸ਼ਾਂਤਮੀ ਧਰਨਾ ਲਾਇਆ ਸੀ ਗਰਦਾਸਪੁਰ ਵੀ ਰਾਮੀ ਨੇ ਅੱਜ ਐਂਡ ਆ ਸਾਡਾ ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ ਅਸੀਂ ਹੁਣ ਪੈਸੇ ਲੈ ਕੇ ਉੱਠਣਾ ਹੈ ਪੈਸੇ ਸਾਡੇ ਗੰਨੇ ਦੇ ਜਿਹੜੇ 65 ਰੁਪਏ ਰਹਿੰਦੇ ਨੇ ਉਹ ਸਰਕਾਰੀਆਂ ਮੇਲਾ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ ਸਾਰੇ ਹੀ ਪੈਸੇ ਸਾਨੂੰ ਜਿਹੜੇ ਨੇ ਇਹ ਮਹੀਨੇ ਚਾਹੀਦੇ ਨੇ ਅਜੇ ਤਾਂ ਸਰਕਾਰ ਕਹਿ ਰਹੀ ਆ ਅਸੀਂ ਇਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆਹ ਬਿਆਸਤੀ ਜਾਦਾ ਗੰਨਾ ਦੀ ਬੈਲਟ ਹੈ ਗੰਨੇ ਦੀ ਬੈਲਟ ਖਾਣ ਕਾਰਨ ਉਹਨਾਂ ਨੂੰ ਖਰਾਬਾ ਮਿਲਣਾ ਤੇ ਕਿਤੇ ਰਿਆ ਸਾਨੂੰ ਉਹ ਗੰਨੇ ਦੇ ਪੈਸੇ ਨਹੀਂ ਮਿਲ ਰਹੇ ਸਾਨੂੰ ਗੰਨੇ ਦੇ ਪੈਸੇ ਤੇ ਮਿਲਣ ਜਿਹੜੇ ਅਸੀਂ ਲੋਕਾਂ ਜਿਹੜੇ ਬੱਚੇ ਸਾਡੇ ਪੜ੍ਹ ਰਹੇ ਨੇ ਘਰ ਦੇ ਖਰਚੇ ਨੇ ਕਿੰਨੇ ਪੈਸੇ ਹੋਣਗੇ ਟੋਟਲ ਕਾਫੀ ਪੈਸੇ ਨੇ 212 900 212 ਕਰੋੜ ਰੁਪਇਆ ਜਿਹੜਾ ਰਹਿੰਦਾ ਸਾਡਾ ਬਕਾਇਆ ਤੇ ਬਾਕੀ ਜਿਹੜਾ ਸਾਡਾ ਸਰਕਾਰੀ ਮਿਲਾਂ ਦਾ ਵੱਖਰਾ ਇਹ ਜਾਰੀ ਹੋਣਾ ਚਾਹੀਦਾ ਰਹੇਗਾ ਜੀ ਜਿੰਨਾ ਚਿਰ ਸਾਡੇ ਪੈਸੇ ਸਾਡੇ ਖਾਤਿਆਂ 'ਚ ਪੈਣੇ ਨਹੀਂ ਸ਼ੁਰੂ ਹੁੰਦੇ ਉਹਨਾਂ ਚ ਰਹੀ ਇੱਥੋਂ ਧਰਨਾ ਨਹੀਂ ਚੁੱਕਣਾ ਉਹਨਾਂ ਚ ਯਾਰੀ ਰਹੇਗਾ ਸਾਡੇ ਇੱਥੇ ਪੰਜ 10 ਦਿਨ ਲਾਲਨ ਪੰਜ ਮਹੀਨਾ ਲਾਲਨ ਕੁਛ ਲਾਲਨ ਪਾਏ ਸਾਨੂੰ ਘੰਟੇ ਚ ਠਾਲ ਦੇਣਾ ਵੀ ਕਹਿਣ ਪੇ ਹੱਦੇ ਪੈਸੇ ਅਸੀਂ ਪਾ ਦਨੇ ਆ ਅਸੀਂ ਉਦੋਂ ਉੱਠਾਂਗੇ ਅਸੀਂ ਉਹਨਾਂ ਚ ਨਹੀਂ ਉੱਠਣਾ ਜਿੰਨਾਂ ਚ ਸਾਡੇ ਪੈਸੇ ਨੇ ਟੁਕਾਂ ਨੂੰ ਕਿੱਧਰ ਨੂੰ ਡਿਵਰਟ ਕੀਤਾ ਗਿਆ ਕਿਉਂ ਇਹ ਤਫ਼ਸੀਲੇ ਪਾਸਿਓਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸਿਓਂ ਨਿਕਲ ਕੇ ਕਾਨੂੰਨਾਂ ਨੂੰ ਉੱਥੋਂ ਜਾ ਕੇ ਅਸੀਂ ਜਿੰਨੇ ਦਿਨ ਤੱਕ ਅਸੀਂ ਗੁਰਦੁਆਰਾ ਆ ਕੇ ਨਾ ਬਾਗੀ ਹੋਰ ਉਸੇ ਨਾਲ ਪ੍ਰਸ਼ਾਸਨ ਆ ਗਿਆ ਉਹ ਤਾਂ ਕੋਈ ਚੰਗਾਲ ਗੱਲ ਬਾਤ ਆ ਰਹੀ ਹੈ ਜੇ ਤੁਹਾਨੂੰ ਤਾਂ ਵੀ ਅਸੀਂ ਪਿਛਲੇ ਪਾਸੇ ਸਤਪੁਰੇ ਮੋੜ ਤੋਂ ਅੰਦਰ ਕਰਦੇ ਪਏ ਸੀ ਸਤਪੁਰੇ ਮੋੜ ਤੋਂ ਅੰਦਰ ਸ਼ਹਿਰ ਆ ਬਸੇ ਜਾ ਕੇ ਖੜਦ ਜਾ ਰਹੇ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਅਮਰਜੰਸ਼ੀ ਵਾਹਨ ਉਹ ਤੁਹਾਨੂੰ ਵੀ ਉਹ ਅੰਮ੍ਰਿਤ ਤੋਂ ਕੱਢ ਕੇ ਸ਼ਹਿਰ ਦੇ ਵਿੱਚੋਂ ਕੱਢ ਕੇ ਕਾਨੂੰਆ ਰੋਡ ਖਾਨੀ ਸੀ ਖੜ ਰਿਹਾ